ਗਉੜੀ ਗੁਆਰੇਰੀ ਮਹੱਲਾ ਪਹਿਲਾ। ਨਾ ਮਨ ਮਰੈ ਨਾ ਕਾਰਜ ਹੋਏ।
ਸਿੱਧਾਂ ਨੇ ਕਿਹਾ, ਸੱਚੇ ਪਾਤਸ਼ਾਹ ਮਨ ਨਹੀਂ ਮਰਦਾ ਹੈ। ਤਾਂ ਸੁਣ ਕੇ ਗੁਰੂ ਸਾਹਿਬ ਜੀ ਫਰਮਾਉਂਦੇ ਹਨ, ਹੇ ਸਿੱਧੋ,
ਨਾ ਮਨ ਮਰੈ ਨਾ ਕਾਰਜ ਹੋਏ।
ਜਿੰਨਾ ਚਿਰ ਮਨ ਦਾ ਮੰਦਾ ਸੁਭਾਅ ਨਹੀਂ ਨਾ ਮਰਦਾ, ਓਨਾ ਚਿਰ ਗਿਆਨ ਰੂਪੀ ਕਾਰਜ, ਮੁਕਤ ਰੂਪੀ ਕਾਰਜ ਨਹੀਂ, ਤਾਂ ਪਰਮੇਸ਼ਰ ਦੀ ਪ੍ਰਾਪਤੀ ਰੂਪ ਕਾਰਜ ਵੀ ਸਿੱਧ ਨਹੀਂ ਕੋਈ ਹੋ ਸਕਦਾ। ਜਦੋਂ ਮਨ ਦਾ ਮੰਦਾ ਸੁਭਾਅ ਮਰ ਜਾਵੇ, ਉਦੋਂ ਮੋਖ ਰੂਪੀ ਕਾਰਜ ਪ੍ਰਾਪਤ ਹੁੰਦਾ, ਸਫਲ ਹੁੰਦਾ ਹੈ।
ਮਨ ਵਸ ਦੂਤਾ ਦੁਰਮਤ ਦੋਏ।
ਇਹ ਮਹਾਰਾਜ ਮਨ ਕਿਉਂ ਨਹੀਂ ਮਰਦਾ? ਕਹਿੰਦੇ ਮਨ ਵਸ ਹੋਇਆ ਹੈ ਦੂਤਾਂ ਦੇ। ਦੂਤ ਹੈ ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹਨਾਂ ਦੂਤਾਂ ਦੇ ਵਸ ਹੋਇਆ ਹੈ ਮਨ। ਤੇ ਦੋਏ ਹਰ ਵਕਤ ਜੁਦਾਈਗੀ ਚਿੱਤਦਾ ਰਹਿੰਦਾ ਹੈ। ਜੀਵ ਤੇ ਇਸ ਦਾ ਭੇਦ ਗਿਆਨ ਹੀ ਹਰ ਵਕਤ ਚਿੱਤ 'ਚ ਰੱਖਦਾ ਹੈ, ਕਦੇ ਏਕਤਾ ਨਹੀਂ ਗ੍ਰਹਿਣ ਕਰਦਾ। ਦੋਏ ਦੋਏ ਨੂੰ ਚਿੰਬੜੇ ਰਹਿੰਦੇ, ਓਨਾ ਚਿਰ ਜੰਮਣ ਤੇ ਮਰਨ, ਜੰਮਣ ਤੇ ਮਰਨ ਵਿੱਚ ਦ્વੈਤ ਕਰਕੇ ਪਿਆ ਰਹਿੰਦਾ ਹੈ। ਕਦੇ ਆ ਜਾਂਦਾ ਹਲਦੀਆਂ ਟਿੰਡਾਂ, ਕਦੇ ਚਲਿਆ ਜਾਂਦਾ ਹੈ। ਇਸ ਪ੍ਰਕਾਰ ਦੀ ਦ્વੈਤ ਕਰਕੇ ਇਹ ਮਨ ਦੂਤਾਂ ਦੇ ਵੱਸ ਹੋਇਆ, ਦ્વੈਤ ਕਰਕੇ ਤੇ ਦੁਰਮਤ ਖੋਟੀ ਮਤ ਕਰਕੇ। ਖੋਟੇ ਪੁਰਖਾਂ ਦੀ ਸੰਗਤ ਕਿਉਂ ਹੋਈ? ਕਹਿੰਦੇ ਦ્વੈਤ ਕਰਕੇ। ਦ્વੈਤ ਕਿਉਂ ਹੋਈ? ਮਨ ਜਿਹੜਾ ਹੈ ਦੂਤਾਂ ਦੀ ਸੰਗਤ ਕਰਕੇ। ਇਸ ਕਰਕੇ ਮਨ ਵਸ ਦੂਤਾਂ ਦੁਰਮਤ ਦੋਏ, ਦੁਰਮਤ ਕਰਕੇ ਦੋਏ ਜੁਦਾਈਗੀ ਪੈ ਰਹੀ ਹੈ। ਮਨ ਦੂਤਾਂ ਦੇ ਵੱਸ ਹੋ ਰਿਹਾ, ਕਾਮ ਆਦਿਕਾਂ ਦੇ।
ਮਨ ਮਾਨੈ ਗੁਰ ਤੇ ਇਕ ਹੋਏ।
ਜੇ ਗੁਰੂ ਸਾਹਿਬ ਦੇ ਬਚਨਾਂ ਤੇ ਮਨ ਮੰਨ ਜੇ ਤਾਂ ਇਹ ਦ્વੈਤ ਮਿਟ ਕਰਕੇ ਇੱਕੋ ਹੀ ਰੂਪ ਹੋ ਜਾਂਦਾ। ਜੋਤ ਉਲਟ ਕੇ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰਜੀ ਤੇਰੇ ਨਾਲ ਹੈ, ਗੁਰ ਸਭ ਦੀ ਰੰਗ ਮਾਣ।
ਨਿਰਗੁਣ RAM ਗੁਣ ਹੈ ਵਸ ਹੋਏ।
ਇਹ ਨਿਰਗੁਣ ਜੀਵ ਜਿਹੜਾ ਰਾਮ ਹੈ, ਉਹ ਤਾਂ ਗੁਣਾਂ ਕਰਕੇ ਵਸ ਹੁੰਦਾ ਹੈ। ਜਿਸ ਵਿੱਚ ਗੁਣ ਹੋਣ ਉਹ ਤੇ ਪਰਮੇਸ਼ਰ ਉਹਨਾਂ ਦੇ ਵਸ ਹੋ ਜਾਂਦਾ। ਪ੍ਰੇਮ ਦੇ ਵਿੱਚ ਭਗਤੀ ਤੋਖਤ ਦੀਨ ਕਿਰਪਾਲਾ, ਗੁਣੇ ਨ ਕਿਤੀ ਹੈ ਭਿੱਗਾ। ਨਿਰਗੁਣ ਜੋ ਬ੍ਰਹਮ ਹੈ, ਤਿੰਨਾਂ ਗੁਣਾਂ ਤੋਂ ਅਤੀਤ, ਉਹ ਗੁਣਾਂ ਵਸੋ ਜਦੋਂ ਗਿਆਨ ਆਦਿ ਗੁਣ ਅੰਦਰ ਆ ਜਾਂਦੇ ਆ, ਸਤ ਸੰਤੋਖ ਦਇਆ ਧਰਮ ਸ਼ਾਂਤੀ ਆਦਿ ਗੁਣ ਆ ਜਾਂਦੇ ਆ ਤੇ ਪ੍ਰੇਮ ਆਦਿ ਗੁਣ ਆ ਜਾਂਦੇ, ਉਹਨਾਂ ਦੇ ਵਸ ਭਗਤਾਂ ਦੇ ਹੋ ਜਾਂਦਾ ਹੈ।
ਆਪ ਨਿਵਾਰ ਵਿਚਾਰੇ ਸੋਏ।
ਉਹ ਕਿਵੇਂ ਵਸ ਜਾਂਦਾ ਉਹਨਾਂ ਦੇ ਹਿਰਦੇ 'ਚ? ਕਹਿੰਦੇ ਆਪਾ ਭਾਵ ਉਹ ਮੇਟ ਕਰਕੇ ਅੰਤःਕਰਨ ਦੇ ਅੰਦਰ ਜੋ ਆਪਣਾ ਆਪ ਮੰਨੀ ਬੈਠੇ ਹੈ ਦੇਹ ਤੇ ਇੰਦਰੇ ਸੂਖਮ ਕਾਰਨ ਸਥੂਲ, ਤਿੰਨੇ ਦੇਹਾਂ ਦਾ ਜੋ ਆਪਾ ਭਾਵ ਨਿਵਰਤ ਕਰ ਲੈਂਦੇ ਹੈ, ਇਹ ਵਿਚਾਰੇ ਸੋ ਉਹ ਵਰਮ ਹੀ ਫਿਰ ਵਿਚਾਰਦੇ ਹੈ, ਆਪਾ ਭਾਵ ਨਹੀਂ ਫਿਰ ਹੁੰਦਾ।
ਰਹਾਉ। ਮਨ ਭੂਲੋ ਬਹੁ ਚਿਤੈ ਵਿਕਾਰ।
ਇਹ ਮਹਾਰਾਜ ਭੁੱਲਿਆ ਮਨ ਵਿੱਚ ਕੀ ਔਗਣ ਹੈ? ਮਹਾਰਾਜ ਕਹਿੰਦੇ ਜਦੋਂ ਮਨ ਭੁੱਲ ਜਾਂਦਾ ਪਰਮੇਸ਼ਰ ਦੇ ਨਾਮ ਤੋਂ, ਭੁੱਲਿਆ ਹੋਇਆ ਪਰਮਾਦੀ ਹੋਇਆ ਹੋਇਆ ਬਾਹਲਿਆਂ ਵਿਕਾਰਾਂ ਨੂੰ ਚੁਣਦਾ ਰਹਿੰਦਾ, ਕਦੇ ਕਾਮ ਨੂੰ, ਕਦੇ ਕ੍ਰੋਧ ਨੂੰ, ਕਦੇ ਲੋਭ ਨੂੰ, ਕਦੇ ਮੋਹ ਨੂੰ।
ਮਨ ਭੂਲੋ ਸਿਰ ਆਵੈ ਭਾਰ।
ਇਹ ਮਨ ਵਾਹਿਗੁਰੂ ਵੱਲੋਂ ਭੁੱਲ ਕਰਕੇ ਮਾਤਾ ਦੇ ਗਰਭ ਵਿੱਚ ਸਿਰ ਭਾਰ ਆਉਂਦਾ, ਮੁਖ ਤਲੇ ਪੈਰ ਉੱਪਰੇ ਵਸੰਦੋ ਕੋਥੜੈ ਥਾਂ, ਨਾਨਕ ਸੋ ਧਨੀ ਕਿਉ ਵਿਸਾਰੇ ਉਹਦੇ ਜਿਸ ਦੇ ਨਾਂ ਹੈ। ਮਾਤਾ ਦੇ ਗਰਭ ਵਿੱਚ ਉਲਟਾ ਮਨ ਦੇ ਭੁੱਲਣੇ ਕਰਕੇ ਆਉਣਾ ਪੈਂਦਾ ਇਸ ਨੂੰ ਵਾਰ-ਵਾਰ ਜੂਨਾਂ 'ਚ। ਮਨ ਭੁੱਲੋ,
ਮਨ ਸਿਰ ਆਵੈ ਭਾਰ।
ਜਦੋਂ ਮਨ ਮਾਰਨ ਨੂੰ ਭੁੱਲ ਜਾਂਦਾ ਉਹ ਪਾਪਾਂ ਦਾ ਭਾਰ ਸਿਰ ਤੇ ਆ ਜਾਂਦਾ ਹੈ।
ਮਨ ਮਾਨੈ ਹਰ ਏਕੰਕਾਰ।
ਇਹ ਮਨ ਭੁੱਲੋ ਸਿਰ ਮਾਤਾ ਦੇ ਗਰਭ ਵਿੱਚ ਵੀ ਤੇ ਨਰਕ ਵਿੱਚ ਵੀ ਸਿਰ ਪਰਨੇ, ਸਿਰ ਭਾਰ ਤੇ ਆ ਜਾਂਦਾ ਪਾਪਾਂ ਦਾ।
ਮਨ ਮਾਨੈ ਹਰ ਏਕੰਕਾਰ।
ਜੇ ਮਨ ਮੰਨ ਜਾਵੇ ਤਾਂ ਹਰੀ ਇੱਕ ਓੰਕਾਰ ਦਾ ਰੂਪ ਹੀ ਹੋ ਜਾਂਦਾ, ਇਹਨੂੰ ਪ੍ਰਾਪਤ ਹੋ ਜਾਂਦਾ। ਜਿਸ ਬੋਤਲ ਵਿੱਚ ਸ਼ਰਾਬ ਹੈ ਉਹਨੂੰ ਧੋ ਕੇ ਕੱਢ ਕੇ ਉਹਦੇ ਚ ਅੰਮ੍ਰਿਤ ਪਾ ਲਈਏ, ਅੰਮ੍ਰਿਤ ਵਾਲੀ ਬੋਤਲ ਬਣ ਜਾਂਦੀ ਹੈ। ਇਉਂ
ਮਨ ਮਾਨੈ ਹਰ ਏਕੰਕਾਰ।
ਜਦੋਂ ਗੁਰੂ ਸਾਹਿਬ ਦੇ ਮੰਤਰ ਨੂੰ ਮਨ ਮੰਨ ਲੈਂਦਾ, ਉਦੋਂ ਹਰੀ ਇੱਕ ਓੰਕਾਰ ਦਾ ਇਹੋ ਹੀ ਰੂਪ ਹੋ ਜਾਂਦਾ, ਉਲਟ ਕੇ ਇਹਨੂੰ ਪ੍ਰਾਪਤ ਹੋ ਜਾਂਦਾ ਹੈ।
ਮਨ ਭੂਲੋ ਮਾਇਆ ਘਰ ਜਾਏ।
ਇਹ ਮਨ ਤਾਂ ਭੁੱਲ ਵਿੱਚ ਪਿਆ ਰਹਿੰਦਾ ਹਰ ਵਕਤ ਅਗਿਆਨ ਕਰਕੇ, ਇਹ ਮਾਇਆ ਦੇ ਘਰ ਵਿੱਚ ਹੀ ਹਰ ਵਕਤ ਜਾਂਦਾ ਰਹਿੰਦਾ, ਜੰਮਣ ਮਰਨ ਵਾਲੀ ਮਾਇਆ ਦਾ ਘਰ ਆ ਸੰਸਾਰ, ਇਹਦੇ ਵਿੱਚ ਹੀ ਆਉਂਦਾ ਜਾਂਦਾ ਘਰ ਵਿੱਚ।
ਕਾਮ ਵਿਰੁੱਧੋ ਰਹਿ ਨਾ ਠਾਏ।
ਇਹ ਰਾਤ ਨੇ ਮਾਇਆ ਕੀ ਘਰਾਂ ਵਿੱਚ ਜਾ ਕੇ ਕਾਮ ਵਿੱਚ ਵਿਸ਼ੇਸ਼ ਕਰਕੇ ਰੁਕਿਆ ਰਹਿੰਦਾ ਰਹਿਣ
ਰਹਿ ਨਾ ਠਾਏ।
ਕਦੇ ਸਰੂਪ ਦੇ ਚਿੰਤਨ ਕਰਨ ਰੂਪੀ ਥਾਂ 'ਚ ਨਹੀਂ ਰਹਿੰਦਾ, ਸਾਧ ਸੰਗਤ ਰੂਪੀ ਥਾਂ 'ਚ ਨਹੀਂ ਕਦੇ ਰਹਿੰਦਾ। ਕਾਮਨਾ ਦਾ ਵਿਰੁੱਧ ਵਿਸ਼ੇਸ਼ ਕਰਕੇ ਰੁਕਿਆ ਹੋਇਆ ਰਹਿ ਨਾ ਥਾਂ ਹੈ। ਮਹਾਰਾਜ ਦੇ ਨਾਮ ਰੂਪੀ ਥਾਂ ਵਿੱਚ, ਸੱਚੇ ਪਾਤਸ਼ਾਹ ਸਰੂਪ ਰੂਪੀ ਥਾਂ 'ਚ ਅੰਤਰਮੁਖੀ ਸਥਿਤ ਹੋ ਕੇ ਰਹਿੰਦਾ ਨਹੀਂ ਤੁਰਿਆ ਪਦ ਰੂਪੀ ਥਾਂ 'ਚ।
ਹਰ ਭਜ ਪ੍ਰਾਣੀ ਰਸਨ ਰਸਾਏ।
ਇਹ ਪ੍ਰਾਣੀਆਂ ਜੇ ਇਹਨਾਂ ਦੁੱਖਾਂ ਤੋਂ ਛੁੱਟਣਾ ਹੈ ਤਾਂ ਹਰੀ ਦਾ ਭਜਨ ਕਰ। ਜੇ ਮਨ ਨਾਲ ਨਹੀਂ ਹੁੰਦਾ ਰਸਨਾ ਨੂੰ ਰਸਾ ਕੇ ਹੀ ਕਰ। ਜੋ ਰਸਨਾ 'ਚ ਰਸਾ ਲਏਗਾ ਉਦੋਂ ਹੋਰ ਨਾ ਰਸਾਂ 'ਚ ਨਹੀਂ ਰਸੇਗਾ, ਆਤਮ ਰਸ ਹੀ ਰਸ ਜਾਏਗਾ। ਪ੍ਰਭੂ ਜੀ ਵਸੀ ਸਾਧ ਕੀ ਰਸਨਾ।
ਗੈਵਰ ਹੈਵਰ ਕੰਚਨ ਸੁਤ ਨਾਰੀ।
ਜਿਹੜੇ ਹਾਥੀਆਂ ਦੀ ਸਵਾਰੀਆਂ ਦੀ ਭੁੱਖ ਹੈ ਕਿ ਮੇਰੇ ਕੋਲੇ ਗਏ ਹਾਥੀ ਵਰਸੇਟ ਚਿੱਟੇ ਐਰਾਵਤ ਹਾਥੀ ਹੋਣ, ਹੈ ਘੋੜੇ ਵਰਸੇਟ ਦਰਿਆਈ ਘੋੜੇ ਸਵਾਰੀਆਂ ਵਾਸਤੇ ਹੋਣ, ਹੈਵਰ ਗੈਵਰ
ਕੰਚਨ ਸੁਤ ਨਾਰੀ।
ਅਤੇ ਪੁੱਤਰਾਂ ਦੀ ਇੱਛਾ ਹੈ, ਸੋਨੇ ਦੀ ਇੱਛਾ ਹੈ, ਸੁੰਦਰ ਇਸਤਰੀਆਂ ਦੀ ਇੱਛਾ ਹੈ।
ਬਹੁ ਚਿੰਤਾ ਪਿੜ ਚਾਲੈ ਹਾਰੀ।
ਇਹਨਾਂ 'ਚ ਪੈ ਕੇ ਤਾਂ ਬਾਹਲੀਆਂ ਚਿੰਤਾ 'ਚ ਹੀ ਪਿਆ ਰਹਿੰਦਾ ਹੈ। ਪਿੜ ਮਨੁੱਖਾ ਜਨਮ ਦੀ ਬਾਜੀ ਨੂੰ ਇੱਥੇ ਹਾਰ ਕੇ ਜਾਂਦਾ ਹੈ।
ਜੂਐ ਖੇਲਣ ਕਾਚੀ ਸਾਰੀ।
ਜਿਹੜਾ ਵਿਸ਼ਿਆਂ ਰੂਪੀ ਜੂਏ ਦੀ ਖੇਲ ਖੇਲਦਾ ਹੈ, ਉਹਨਾਂ ਦੀ ਸਾਰੀ ਜਿੰਦ ਰੂਪੀ ਨਰਦ ਕੱਚੀ ਰਹਿੰਦੀ ਹੈ, ਉਹ ਪੁੱਗਦੇ ਨਹੀਂ ਹਨ, ਮੁਕਤ ਨਹੀਂ ਹੋ ਸਕਦੇ।
ਸੰਪਉ ਸਾਂਚੀ ਭਏ ਵਿਕਾਰ।
ਜੇ ਭਲਾ ਕਿਸੇ ਨੇ ਮਾਇਆ ਇਕੱਠੀ ਕਰ ਲਈ, 2 ਲੱਖ ਕਰ ਲਿਆ, 4 ਲੱਖ ਕਰ ਲਿਆ, ਕਰੋੜ ਕਰ ਲਿਆ, ਫਿਰ ਉਹ ਜੋ ਸ਼ਰਾਬਾਂ ਪੀਣੀਆਂ, ਮਾਸ ਖਾਣਾ, ਬਦਫੈਲੀਆਂ ਕਰਨੀਆਂ, ਨਾਚ ਵੇਖਣੇ, ਇਹ ਵਿਕਾਰ ਪੈਦਾ ਹੋ ਜਾਂਦੇ ਹਨ।
ਹਰਖ ਸੋਕ ਉਬੇ ਦਰਬਾਰ।
ਫਿਰ ਕੋਈ ਮਰਿਆ ਰਹਿੰਦਾ, ਕੋਈ ਕਿਸੇ ਦੀ ਮੁਕਾਨ ਜਾਂਦਾ, ਕਿਸੇ ਦੇ ਵਿਆਹ ਮੰਗਣੇ ਤੇ ਜਾਂਦਾ, ਉਹ ਹਰਖ ਤੇ ਸੋਗ ਦੋਵੇਂ ਦਾਰੇ ਦੇ ਵਾਰ ਅੰਦਰ ਖੜੇ ਹੀ ਰਹਿੰਦੇ ਆ। ਹਰ ਵਕਤ ਹਰਖ ਸੋਗ ਦੇ ਅੰਦਰ ਜੇ ਕੋਈ ਮਰ ਗਿਆ ਤਾਂ ਸੋਗ ਮੁਕਾਨ ਚਲਿਆ ਗਿਆ, ਜੇ ਕੋਈ ਜੰਮ ਪਿਆ ਉਹਦੀ ਖੁਸ਼ੀ ਚਲਿਆ ਗਿਆ। ਇਸ ਪ੍ਰਕਾਰ ਹਰਖ ਸੋਗ ਕਰਕੇ ਪਰਮੇਸ਼ਰ ਦੇ ਦਰ ਦੇ ਬਾਰ ਦੇ ਵਿੱਚ ਇਹ ਜੀਵ ਖੜੇ ਰਹਿੰਦੇ, ਆਉਂਦੇ ਜਾਂਦੇ ਰਹਿੰਦੇ, ਜੰਮਦੇ ਮਰਦੇ ਰਹਿੰਦੇ ਆ। ਇਹ ਦਰ ਸੰਸਾਰ ਦੇ ਬਾਰ ਵਿੱਚ ਕਦੇ ਜੰਮ ਪਏ, ਕਦੇ ਮਰ ਪਏ, ਹਰਖ ਸੋਗ ਕਰਕੇ ਆਉਂਦੇ ਜਾਂਦੇ ਰਹਿੰਦੇ ਹਨ।
ਸੁਖ ਸਹਜੇ
ਇੰਦਰੀਆਂ ਰੂਪੀ ਦਰਾਂ ਦੇ ਬਾਰ ਵਿੱਚ ਹਰਖ ਸੋਗ ਹੀ ਹਰ ਵਕਤ ਬਾਰ ਅੰਤःਕਰਨ ਰੂਪੀ ਬਾਰ ਦੇ ਵਿੱਚ ਵੀ ਤੇ ਦਰਾਂ ਇੰਦਰੀਆਂ 'ਚ ਵੀ ਖੁਸ਼ੀਆਂ ਤੇ ਸੋਗ ਹੀ ਚਿੰਬੜੇ ਰਹਿੰਦੇ ਹਰ ਵਕਤ।
ਸਹਜੇ ਜਪ ਹਿਰਦੈ ਮੁਰਾਰ।
ਇਹ ਭਾਈ ਜੇ ਸਹਿਜੇ ਸੁਖ ਚਾਹੁੰਦਾ ਨਿਰਜਤਨ, ਤਾਂ ਮੁਰਾਰੀ ਤੇਰੇ ਹਿਰਦੇ ਦੇ ਵਿੱਚ ਹੀ ਹੈ, ਉਹਦਾ ਜਾਪ ਕਰ ਤੇਰੇ ਅੰਦਰ ਸਾਖਿਆਤ ਹੋਵੇਗਾ।
ਨਦਰ ਕਰੇ ਤਾਂ ਮੇਲ ਮਿਲਾਏ।
ਜੇ ਗੁਰੂ ਸਾਹਿਬ ਕਿਰਪਾ ਦ੍ਰਿਸ਼ਟੀ ਕਰਨ ਤਾਂ ਇਹਨੂੰ ਗੁਰਸਿੱਖ ਨੂੰ ਆਪਦੇ ਮੇਲ 'ਚ ਮਿਲਾ ਲੈਂਦੇ ਹਨ।
ਗੁਣ ਸੰਗ੍ਰਹਿ ਔਗੁਣ ਸ਼ਬਦ ਜਲਾਏ।
ਗੁਰੂ ਸਾਹਿਬ ਵੀ ਉਹਨੂੰ ਮੇਲਦੇ ਜਿਹੜਾ ਗੁਣਾਂ ਨੂੰ ਇਕੱਤਰ ਕਰੇ, ਜਿਹੜਾ ਔਗਣਾਂ ਨੂੰ ਸ਼ਬਦ ਦੀ ਕਮਾਈ ਕਰਕੇ ਜਾਲੇ, ਉਹਨੂੰ ਗੁਰੂ ਸਾਹਿਬ ਜੀ ਮੇਲਦੇ ਹੈ। ਔਗਣਾਂ ਵਾਲੇ ਨੂੰ ਕੌਣ ਥਾਂ ਦਿੰਦਾ ਹੈ? ਗੁਣ ਸੰਗ੍ਰਹਿ ਫੇਰ ਪੜੋ
ਗੁਣ ਸੰਗ੍ਰਹਿ ਔਗੁਣ ਸ਼ਬਦ ਜਲਾਏ।
ਪਿਛਲੀ ਤੁਕ ਨਾਲ।
ਨਦਰ ਕਰੇ ਤਾਂ ਮੇਲ ਮਿਲਾਏ।
ਜੇ ਅਕਾਲ ਪੁਰਖ ਨਜ਼ਰ ਕਰੇ ਤਾਂ ਗੁਰਾਂ ਦੇ ਮੇਲ 'ਚ ਮਿਲਾ ਦੇਵੇ।
ਗੁਣ ਸੰਗ੍ਰਹਿ ਔਗੁਣ ਸ਼ਬਦ ਜਲਾਏ।
ਸਤਿਗੁਰਾਂ ਨਾਲ ਮਿਲ ਕੇ ਗੁਣਾਂ ਨੂੰ ਇਕੱਤਰ ਕਰੇ, ਸਤ ਸੰਤੋਖ ਦਇਆ ਧਰਮ ਵਿਚਾਰ ਆਦਿਕਾਂ ਨੂੰ, ਜਿਹੜੇ ਔਗਣ ਕਾਮ ਕ੍ਰੋਧ ਆਦਿਕ ਸ਼ਬਦ ਦੀ ਕਮਾਈ ਕਰਕੇ ਇਹਨੂੰ ਹਿਰਦੇ ਚੋਂ ਜਲਾ ਦੇਵੇ, ਸਾੜ ਦੇਵੇ ਬ੍ਰਹਮ ਅਭਿਆਸ ਰੂਪੀ ਅਗਨੀ ਕਰਕੇ।
ਗੁਰਮੁਖ ਨਾਮ ਪਦਾਰਥ ਪਾਏ।
ਇਸ ਪ੍ਰਕਾਰ ਭਾਈ ਗੁਰਮੁਖ ਬਣ ਕੇ ਗੁਰਾਂ ਦੁਆਰਾ ਨਾਮ ਰੂਪੀ ਪਦਾਰਥ ਨੂੰ ਗੁਰਾਂ ਤੋਂ ਪ੍ਰਾਪਤ ਕਰੇ।
ਬਿਨ ਨਾਵੈ ਸਭ ਦੂਖ ਨਿਵਾਸ।
ਸੱਚੇ ਪਾਤਸ਼ਾਹ ਦੇ ਨਾਮ ਤੋਂ ਬਿਨਾਂ ਜਿੰਨਾ ਕਿਸੇ ਘਰ 'ਚ ਨਿਵਾਸ ਹੈ, ਜਿੰਨਾ ਪਦਾਰਥਾਂ 'ਚ ਨਿਵਾਸ ਹੈ, ਜਿੰਨਾ ਵਾਸਨਾ 'ਚ ਨਿਵਾਸ ਹੈ, ਸਭ ਦੁੱਖ ਹੀ ਦੁੱਖ ਹੈ ਨਾਮ ਤੋਂ ਬਿਨਾਂ।
ਮਨਮੁਖ ਮੂੜ ਮਾਇਆ ਚਿਤ ਵਾਸ।
ਮਨਮੁਖ ਐਸਾ ਮੂੜ ਸਮਝ ਹੋ ਰਿਹਾ ਹੈ, ਇਹਦੇ ਚਿੱਤ 'ਚ ਮਾਇਆ ਹੀ ਵਸਦੀ ਰਹਿੰਦੀ ਹਰ ਵਕਤ, ਮਾਇਆ ਚਿੱਤ ਵਸਦਾ ਰਹਿੰਦਾ ਹੈ।
ਗੁਰਮੁਖ ਗਿਆਨ ਧੁਰ ਕਰਮ ਲਿਖਿਆਸ।
ਜਿਹੜੇ ਗੁਰਮੁਖਾਂ ਨੂੰ ਉਹਨਾਂ ਨੂੰ ਸਰੂਪ ਦਾ ਗਿਆਨ ਹੋਇਆ ਹੈ, ਧੁਰੋਂ ਜਿਨ੍ਹਾਂ ਦੇ ਕਰਮ ਲੇਖ ਲਿਖੇ ਹੋਏ ਹਨ, ਉਹਨਾਂ ਨੂੰ ਗਿਆਨ ਦੀ ਪ੍ਰਾਪਤੀ ਕੀਤੀ ਹੈ।
ਮਨ ਚੰਚਲ ਧਾਵਤ ਫੁਨ ਧਾਵੈ।
ਇਹ ਮਨ ਜਿਹੜਾ ਚੰਚਲ ਹੈ, ਬਾਂਦਰ ਦੀ ਨਿਆਈ, ਧੌਣ ਵਾਲੇ ਜਿਹੜੇ ਪਦਾਰਥ ਨੇ ਭੱਜੇ ਹੀ ਭੱਜ ਜਾਣ ਵਾਲੇ, ਉਹਨਾਂ ਦੀ ਧੌਣੀ 'ਚ ਫੇਰ ਹਲਕਾਰੇ ਵਾਂਗੂ ਧੌਂਦਾ ਰਹਿੰਦਾ, ਦੌੜਦਾ ਰਹਿੰਦਾ ਹੈ।
ਸਾਚੇ ਸੂਚੇ ਮੈਲ ਨਾ ਭਾਵੈ।
ਜਿਹੜੇ ਸੱਚੇ ਨਾਮ ਨੂੰ ਜਪ ਕੇ ਸੁੱਚੇ ਹੋ ਗਏ, ਉਹਨਾਂ ਨੂੰ ਮੈਲ ਨਹੀਂ ਚੰਗੀ ਲੱਗਦੀ। ਉਹ ਮੈਲ ਮਾਇਆ ਦੀ ਇੱਛਾ ਰੂਪ ਮੈਲ, ਕਿਸੇ ਪ੍ਰਕਾਰ ਕੇ ਨਾ ਵੈਰ ਵਿਰੋਧ ਕਰਨਾ, ਅਵਿਦਿਆ ਰੂਪੀ ਮੈਲ ਨਹੀਂ ਉਹਨਾਂ ਨੂੰ ਭਾਉਂਦੀ ਹੈ। ਪਾਪਾਂ ਦੀ ਮੈਲ ਨਹੀਂ ਉਹਨਾਂ ਨੂੰ ਚੰਗੀ ਲੱਗਦੀ।
ਨਾਨਕ ਗੁਰਮੁਖ ਹਰ ਗੁਣ ਗਾਵੈ।
ਇਸ ਪ੍ਰਕਾਰ ਗੁਰੂ ਸਾਹਿਬ ਜੀ ਕਹਿੰਦੇ ਹਨ, ਜਿਹੜੇ ਗੁਰਮੁਖ ਹਨ ਉਹ ਹਰੀ ਅਕਾਲ ਪੁਰਖ ਦੇ ਗੁਣਾਂ ਨੂੰ ਗਾ ਕੇ ਨਿਹਾਲ ਹੁੰਦੇ ਹਨ।
ਗਉੜੀ ਗੁਆਰੇਰੀ ਮਹੱਲਾ ਪਹਿਲਾ। ਹਉਮੈ ਕਰਤਿਆ ਨਹਿ ਸੁਖ ਹੋਏ।
ਇਹ ਭਾਈ ਸਤਿਗੁਰੂ ਸਾਹਿਬ ਜੀ ਕਹਿੰਦੇ, ਜਿੰਨਾ ਚਿਰ ਹਉਮੈ ਕਰਦੇ ਰਹਾਂਗੇ ਓਨਾ ਚਿਰ ਸੁਖ ਸਰੂਪ ਦੀ ਪ੍ਰਾਪਤੀ ਨਹੀਂ ਕਿਸੇ ਨੂੰ ਵੀ ਹੋਵੇਗੀ।
ਮਨਮਤ ਝੂਠੀ ਸੱਚਾ ਸੋਏ।
ਜਿੰਨਾ ਚਿਰ ਗੁਰਮਤ ਨੂੰ ਛੱਡ ਦਿੱਤਾ, ਮਨਮਤ ਵਿੱਚ ਲੱਗਾ ਹੋਇਆ, ਆਪਦੀ ਮਨ ਦੀ ਮਤ ਵੀ ਵਰਤਦਾ ਹੈ, ਇਹ ਝੂਠੀ ਹੈ ਅਵਿਦਿਆ ਰੂਪ। ਜਿਹੜੀ ਮਨ ਦੀ ਮਤ ਹੈ ਝੂਠੀ ਹੈ, ਝੂਠੇ ਪਦਾਰਥਾਂ 'ਚ ਲਾਉਣ ਵਾਲੀ। ਸੱਚਾ ਤਾਂ ਉਹ ਆਪ ਪਰਮੇਸ਼ਰ ਹੈ, ਮਨ ਦੀ ਮਤ ਕੱਚੀ ਹੈ।
ਸਗਲ ਵਿਗੂਤੇ ਭਾਵੈ ਦੋਏ।
ਜਿਨ੍ਹਾਂ ਨੂੰ ਜੁਦਾਈ ਭਾਉਂਦੀ ਹੈ, ਵੈਰ ਵਿਰੋਧ ਹੀ ਭਾਉਂਦਾ ਹੈ, ਰਾਗ ਦੁਆਇਖ ਹੀ ਭਾਉਂਦਾ ਹੈ, ਬੁਰਾ ਭਲਾ ਇਤਿਹਾਸ ਹੀ ਭਾਉਂਦਾ ਹੈ, ਉਹ ਸਾਰੇ ਬਗੂਤੇ ਖਰਾਬ ਹੋਏ ਹੈ। ਜਿਨ੍ਹਾਂ ਨੂੰ ਦੁਆਇਤ ਚੰਗੀ ਲੱਗਦੀ ਹੈ ਜੁਦਾਈ।
ਸੋ ਕਮਾਵੈ ਧੁਰ ਲਿਖਿਆ ਹੋਏ।
ਕਮਾਈ ਤਾਂ ਉਹੀ ਹੀ ਕਰਦਾ ਨਾ ਜਿਹਦੇ ਧੁਰੋਂ ਨਿਸ਼ਕਾਮ ਕਰਮ ਪ੍ਰੀਸ਼ਰ ਨੂੰ ਪ੍ਰੇਰ ਕੇ ਲਿਖੇ ਹੋਏ ਹੋਣ, ਉਹ ਗੁਰਾਂ ਦੀ ਸ਼ਰਨ ਪੈ ਕੇ ਨਾਮ ਨੂੰ ਕਮਾਉਂਦਾ ਹੈ।
ਐਸਾ ਜਗ ਦੇਖਿਆ ਜੁਆਰੀ।
ਐਸਾ ਜਗਤ ਮਹਾਰਾਜ ਕਹਿੰਦੇ ਜੁਆਰ ਜੂਏਬਾਜ, ਜੂਏਬਾਜ ਕੌਣ? ਮਸ਼ਕਰੇ ਦਾ ਅਰਥ ਹੈ। ਸੋ ਐਸਾ ਜਗਤ ਜੂਏਬਾਜ ਨੇ ਮਸ਼ਕਰਾ ਵੇਖਿਆ ਹੈ।
ਸਭ ਸੁਖ ਮੰਗੈ ਨਾਮ ਵਿਸਾਰੀ।
ਮਹਾਰਾਜ ਦਾ ਨਾਮ ਤਾਂ ਜਪਣਾ ਨਹੀਂ ਚਾਹੁੰਦਾ, ਕਹਿੰਦਾ ਭਜਨ ਨਾ ਮੈਨੂੰ ਕਰਨਾ ਪਵੇ, ਨਾਮ ਤਾਂ ਵਿਸਾਰੀ ਬੈਠਾ, ਤੇ ਸੁੱਖ ਮੈਨੂੰ ਕਹਿੰਦਾ ਸਾਰੇ ਪ੍ਰਾਪਤ ਹੋ ਜਾਣ।
ਦੱਸੋ, ਮੂਲ ਬਿਨਾਂ ਸਾਖਾ ਕਟਿਆ ਹੈ, ਮੁੱਢ ਤੋਂ ਬਿਨਾਂ ਡਾਹਣੀਆਂ ਕਿਵੇਂ ਨਿਕਲਣਗੀਆਂ? ਜੋ ਨਾਮ ਹੀ ਮੁੱਢ ਹੈ, ਇਹ ਤੋਂ ਬਿਨਾਂ ਹੋਰ ਸਾਰੇ ਸੁੱਖ ਕਿਵੇਂ ਮਿਲਣਗੇ? ਨਾਮ ਕਰਕੇ ਸਾਰੇ ਸੁੱਖ ਪ੍ਰਾਪਤ ਹੋਣੇ, ਨਾਮ ਜਪਦਾ ਨਹੀਂ।
ਰਹਾਉ। ਅਦਿਸ਼ਟ ਦਿਸੈ ਤਾਂ ਕਹਿਆ ਜਾਏ,
ਜੋ ਪਰਮੇਸ਼ਰ ਅਦ੍ਰਿਸ਼ਟ ਰੂਪ ਹੈ, ਜੇ ਉਹ ਭਾਈ ਦਿਸੇ ਤਾਂ ਸਿੱਧੋ ਦਾ ਰੂਪ ਰੰਗ ਕਿਹਾ ਜਾਵੇ, ਚਾਰ ਭੁਜਾਂ ਵਾਲਾ ਜਾਂ ਚੌ ਮੂੰਹਾਂ ਵਾਲਾ ਜਾਂ ਪੰਜਾਂ ਮੂੰਹਾਂ ਵਾਲਾ, ਇਸ ਪ੍ਰਕਾਰ ਦਾ ਤਾਂ ਕਹੀਏ, ਜੇ ਦਿਸਣ ਵਿੱਚ ਆਵੇ ਉਹ ਸਰੂਪ ਤਾਂ ਕਿਹਾ ਜਾਵੇ, ਕਥਨ ਕੀਤਾ ਜਾਵੇ।
ਬਿਨ ਦੇਖੇ ਕਹਿਣਾ ਬਿਰਥਾ ਜਾਏ।
ਉਹ ਬਿਨਾਂ ਵੇਖੇ ਤੋਂ ਹੇ ਸਤਿਗੁਰੂ ਇਹ ਕਹਿਣਾ ਵਿਅਰਥ ਹੁੰਦਾ ਹੈ। ਇਸੇ ਪ੍ਰਕਾਰ
ਅਦਿਸ਼ਟ ਦਿਸੈ ਤਾਂ ਕਹਿਆ ਜਾਏ,
ਹੇ ਗੁਰਸਿੱਖੋ, ਇਹ ਚੇਤੇ ਕਰੋ, ਹੇ ਸਿੱਧੋ, ਜਿਹੜਾ ਦ੍ਰਿਸ਼ਟ ਹੈ ਉਹ ਭਾਵਨਾ ਕਰਕੇ ਦਿਸਦਾ ਹੈ। ਜਿਨ੍ਹਾਂ ਦੇ ਅੰਦਰ ਭਾਵ ਉਹੀ ਵਿਦ ਤੇ ਦੇਵਾ ਸਰਦਾ, ਜਿਨ੍ਹਾਂ ਸਰਦਾ ਨੂੰ ਲੱਭਤੇ ਗਿਆਨ। ਜਿਹੜਾ ਅਦ੍ਰਿਸ਼ਟ ਸਰੂਪ ਹੈ ਉਹ ਜਦੋਂ ਭਾਵਨਾ ਹੁੰਦੀ ਹੈ, ਤਨ ਮਨ ਦਾ ਹੰਗਤਾ ਮਿਟ ਜਾਂਦੀ, ਉਹੀ ਆਪੇ ਆਪ ਹੈ, ਐ ਦਿਸਿਆ ਜਾਂਦਾ ਹੈ।
ਬਿਨ ਦੇਖੇ ਕਹਿਣਾ ਬਿਰਥਾ ਜਾਏ।
ਅਤੇ ਜਿਹੜਾ ਸਰਦਾ ਭਾਵਨਾ ਤੋਂ ਬਿਨਾਂ ਵੇਖਦਾ ਨਹੀਂ ਸਰੂਪ ਨੂੰ, ਉਹਦਾ ਜਿਹੜਾ ਕਹਿਣਾ ਨਿਸ਼ਫਲ ਹੀ ਜਾਂਦਾ ਹੈ, ਕਿਉਂਕਿ ਉਹਨੂੰ ਪ੍ਰਾਪਤੀ ਨਹੀਂ ਹੋਈ ਹੈ। ਜਦੋਂ ਆਪਾ ਭਾਵ ਮਿਲ ਜੇ ਉਦੋਂ ਦਿਸਦਾ ਹੀ ਉਹ ਹੈ। ਜਿਵੇਂ ਸੋਨੇ ਦੇ ਗਹਿਣਿਆਂ ਵਿੱਚ ਸਰਾਫ ਦੀ ਨਿਗਾਹ 'ਚ ਸਾਰਾ ਸੋਨਾ ਹੀ ਹੁੰਦਾ, ਗਹਿਣੇ ਨਾ ਹੁੰਦਾ ਇੱਕ, ਇਵੇਂ ਸਰੀਰਾਂ 'ਚ ਨਾਮ ਹੈ, ਚੇਤਨ ਇੱਕੋ ਹੀ ਹੈ। ਇਉਂ ਦ੍ਰਿਸ਼ਟ ਰੂਪ ਜਿਹੜਾ ਦੇਖ ਲਵੇ ਤਾਂ ਉਹਨੂੰ ਸਮਝ ਪੈਂਦੀ ਹੈ, ਬਾਕੀ ਬਿਨਾਂ ਦੇਖੇ।
ਬਿਨ ਦੇਖੇ ਕਹਿਣਾ ਬਿਰਥਾ ਜਾਏ।
ਜਿਨ੍ਹਾਂ ਦੀ ਗਿਆਨ ਦ੍ਰਿਸ਼ਟੀ ਜਾਗੀ ਨਹੀਂ, ਤਿੰਨਾਂ ਦੇਹਾਂ ਦੀ ਕੈਦ ਵਿੱਚ ਪਏ ਹੋਏ ਹੈ, ਉਹਨਾਂ ਦਾ ਦੇਖੇ ਤੋਂ ਬਗੈਰ ਕਹਿਣਾ ਜਿਹੜਾ ਨਿਸ਼ਫਲ ਜਾਂਦਾ ਹੈ।
ਗੁਰਮੁਖ ਦੀਸੈ ਸਹਿਜ ਸੁਭਾਇ,
ਇਹ ਮਹਾਰਾਜ ਕਿਸੇ ਨੂੰ ਦਿਸਦਾ ਵੀ ਹੈ, ਕਹਿੰਦੇ ਹਾਂ ਭਾਈ ਗੁਰਾਂ ਦੁਆਰਾ ਗੁਰਮੁਖਾਂ ਨੂੰ ਦਿਸਦਾ ਹੈ। ਸਹੀ ਇਹ ਸੁਭਾਵ ਕੀ ਸਾਰੇ ਪ੍ਰਕਾਸ਼ ਰੂਪ ਹੋਈ ਹੈ, ਉਸ ਤੋਂ ਬਗੈਰ ਹੋਰ ਕੋਈ ਵਸਤੂ ਪਦਾਰਥ ਨਹੀਂ ਹੈ। ਇਹ ਗੁਰਮੁਖਾਂ ਦੀ ਨਿਗਾਹ ਖੁੱਲ ਜਾਂਦੀ ਹੈ।
ਸੇਵਾ ਸੁਰਤ ਏਕ ਲਿਵ ਲਾਏ।
ਉਹ ਫਿਰ ਕਿਵੇਂ ਗੁਰਮੁਖ ਬਣਿਆ ਜਾਵੇ? ਕਹਿੰਦੇ ਇੱਕੇ ਦੀ ਸੇਵਾ ਕਰਦੇ ਹੈ, ਇੱਕੇ 'ਚ ਸੁਰਤ ਲਾਈ ਰੱਖਦੇ ਹੈ, ਇੱਕੇ 'ਚ ਬਿਰਤੀ ਲਾਈ ਰੱਖਦੇ ਹੈ, ਲਿਵ ਲਾਈ ਰੱਖਦੇ ਹੈ। ਸੇਵਾ 'ਚ ਸ੍ਰੇਸ਼ਟ ਪ੍ਰੀਤੀ ਹੈ ਉਹਨਾਂ ਦੀ, ਸਰੀਰ ਕਰਕੇ ਤੇ ਮਨ ਕਰਕੇ ਇੱਕ ਪਰਮੇਸ਼ਰ ਦੀ ਲਿਵ ਲਾਈ ਰੱਖਦੇ ਹੈ। ਜਿਨ੍ਹਾਂ ਨੂੰ ਸੇਵਾ ਕਰਨ ਦੀ ਸੁਰਤ ਗਿਆਤ ਹੈ ਭਗਤੀ ਦੀ, ਉਹ ਇੱਕ ਰਸ ਪਰਮੇਸ਼ਰ 'ਚ ਲਿਵ ਲਾਈ ਰੱਖਦੇ ਹਨ।
ਸੁਖ ਮੰਗਤ ਦੁਖ ਆਗਲ ਹੋਏ,
ਜਿਹੜੇ ਪਰਮੇਸ਼ਰ ਦਾ Simran ਨਹੀਂ ਕਰਦੇ, ਉਹ ਵਿਸ਼ੇ ਸੁਖਾਂ ਦੀ ਮੰਗ ਕਰਦੇ ਹੈ। ਅੰਤ ਨੂੰ ਉਹਨਾਂ ਨੂੰ ਦੁੱਖ ਆਗਲ ਬਹੁਤਾ ਅਨਾਦ ਕਾਲ ਦਾ ਦੁੱਖ ਆ ਕੇ ਪ੍ਰਾਪਤ ਹੋ ਜਾਂਦਾ ਹੈ।
ਸਗਲ ਵਿਕਾਰੀ ਹਾਰ ਪਰੋਏ।
ਜਿੰਨੇ ਸਾਰੇ ਵਕਾਰੀ ਉਹ ਦੁੱਖਾਂ ਦੇ ਹਾਰ ਪਰੋ ਕੇ ਜਾਂਦੇ ਗਲ 'ਚ, ਰੋਂਦੇ ਧੋਂਦੇ ਜਾਂਦੇ ਹਨ ਸੰਸਾਰ ਦੇ ਵਿੱਚੋਂ। ਸਾਰਿਆਂ ਵਕਾਰੀਆਂ ਨੇ ਦੁੱਖਾਂ ਦਾ ਹਾਰ ਪਰੋਇਆ ਹੈ। ਮੰਗਦੇ ਸੀ ਵਿਸ਼ੇ ਸੁੱਖ ਨੂੰ ਤੇ ਉਹਨਾਂ ਨੂੰ ਆ ਕੇ ਦੁੱਖ ਪ੍ਰਾਪਤ ਹੋਇਆ। ਜਿਵੇਂ ਇਸ ਸੁਖ ਤੇ ਸੇ ਬ੍ਰਹਮ ਡਰਾਨਾ, ਸੋ ਸੁਖ ਹਮੋ ਸਾਜ ਕਰ ਜਾਣਾ। ਸੋ ਜਿਸ ਸੁਖ ਤੋਂ ਸ਼ਿਵ ਜੀ ਮੋਹਣੀ ਅਵਤਾਰ ਵੇਲੇ ਡਰਦਾ ਹੈ, ਬ੍ਰਹਮਾ ਨੂੰ ਚਾਰ ਪੰਜ ਮੂੰਹ ਲਾਉਣ ਵੇਲੇ ਡਰਿਆ ਹੈ, ਉਹ ਸੁਖ ਨੂੰ ਹੀ ਸੱਚਾ ਸਮਝੀ ਬੈਠੇ ਹੈ। ਸੋ ਇਸ ਪ੍ਰਕਾਰ ਉਹ ਵਿਸ਼ੇ ਸੁਖ ਨੂੰ ਮੰਗਦੇ ਹੈ, ਉਹਦੇ ਕਰਕੇ ਆਗਲੇ ਨਾਦ ਕਾਲ ਦਾ ਬੇਅੰਤ ਦੁੱਖ ਆ ਕੇ ਪ੍ਰਾਪਤ ਹੁੰਦਾ ਹੈ। ਸਾਰੇ ਜਿਹੜੇ ਵਕਾਰੀ ਹੈ ਉਹ ਦੁੱਖ ਦੇ ਹੀ ਹਾਰ ਪਰੋ ਰੋ ਕੇ ਰੋਂਦੇ ਹਨ।
ਏਕ ਬਿਨਾ ਝੂਠੇ ਮੁਕਤ ਨਾ ਹੋਏ।
ਇੱਕ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਸਭ ਝੂਠੇ ਪਦਾਰਥਾਂ 'ਚ ਲੱਗੇ ਹੋਏ ਹੈ, ਸਾਰੇ ਝੂਠ ਵਿੱਚ ਲੱਗੇ ਹੈ, ਉਹਨਾਂ ਦੀ ਕਿਸੇ ਪ੍ਰਕਾਰ ਕਲਿਆਣ ਨਹੀਂ ਹੋ ਸਕਦੀ।
ਕਰ ਕਰ ਕਰਤਾ ਦੇਖੈ ਸੋਏ।
ਉਹ ਜਗਤ ਨੂੰ ਕਰਨ ਵਾਲਾ ਕਰਤਾ ਜੋ ਬ੍ਰਹਮਾ ਨੂੰ ਵੀ ਕਰਨ ਵਾਲਾ ਹੈ ਅਤੇ ਜਿਹੜਾ ਵਿਸ਼ਨੂੰ ਜੀ ਨੂੰ ਵੀ ਕਰਨ ਵਾਲਾ, ਸ਼ਿਵਾ ਨੂੰ ਵੀ ਕਰਨ ਵਾਲਾ ਹੈ, ਜਿਹੜਾ ਕਰਤਾ ਬ੍ਰਹਮਾ ਆਦਿਕਾਂ ਦੇ ਕਰਨ ਵਾਲਾ ਹੈ ਅਤੇ ਕਰ ਕਰ ਕਰਤਾ
ਕਰ ਕਰ ਕਰਤਾ ਦੇਖੈ ਸੋਏ।
ਉਹ ਪਰਮੇਸ਼ਰ ਸਾਰਿਆਂ ਨੂੰ ਵੇਖ ਰਿਹਾ ਹੈ। ਜਿਹੜਾ ਕਰਤੇ ਦਾ ਅਭਿਆਸ ਕਰਦਾ ਹੀ ਰਹਿੰਦਾ, ਮਨ ਕਰਕੇ ਬਾਣੀ ਕਰਕੇ ਕਰਤਾ ਕਰਤਾ ਕਰਦਾ ਹੈ, ਉਹ Simran ਦੇ ਬਲ ਦੇ ਨਾਲ ਜਿਵੇਂ ਸਾਧ ਸੰਗਤ ਜੀ ਪਾਰਸ ਦੇ ਨਾਲ ਅੱਠ ਧਾਤਾਂ ਛੁਆ ਦਈਏ, ਝੱਟ ਹੀ ਪਾਰਸ ਕਲਾ ਨਾਲ ਸੋਨਾ ਬਣ ਜਾਂਦੀ ਹੈ। ਜਿਵੇਂ ਮਹਾਰਾਜ ਦੇ ਨਾਮ ਦਾ ਅਭਿਆਸ ਕਰਦਾ ਕਰਦਾ
ਦੇਖੈ ਸੋਏ।
ਉਸੇ ਨੂੰ ਵੇਖਣ ਲੱਗ ਜਾਂਦਾ, ਇਸੀ ਅਵਸਥਾ ਇਹ ਪਾਰਸ ਕਲਾ ਵਰਤ ਜਾਂਦੀ ਹੈ।
ਤ੍ਰਿਸ਼ਨਾ ਅਗਨ ਸ਼ਬਦ ਬੁਝਾਏ।
ਸ਼ਬਦ ਦੀ ਕਮਾਈ ਕਰਕੇ ਜਿਹੜੀ ਤ੍ਰਿਸ਼ਨਾ ਦੀ ਅੱਗ ਹੈ ਮਹਾਰਾਜ ਸਾਹਿਬ ਬੁਝਾ ਦਿੰਦੇ ਹਨ ਹਿਰਦੇ ਚੋਂ।
ਦੂਜਾ ਭਰਮ ਸਹਿਜ ਸੁਭਾਏ।
ਜਿਹੜਾ ਦ્વੈਤ ਭਾਵ ਉਹ ਸੁਤੇ ਸਿੱਧੀ ਨਾਸ ਹੋ ਜਾਂਦਾ ਉਸ ਵੇਲੇ, ਜੋ ਤ੍ਰਿਸ਼ਨਾ ਦੀ ਅੱਗ ਬੁਝ ਜਾਂਦੀ ਹੈ। ਦੂਤੀਆ
ਦੂਜਾ ਭਰਮ ਸਹਿਜ ਸੁਭਾਏ।
ਦ્વੈਤ ਪਾਉਣ ਵਾਲਾ ਜਿਹੜਾ ਧਰਮ ਹੈ ਉਹ ਸਹਿਜੇ ਸੁਭਾਅ ਪ੍ਰਕਾਸ਼ ਹੋਣੇ ਕਰ ਨਿਵਰਤ ਹੋ ਜਾਂਦਾ ਹੈ।
ਗੁਰਮਤੀ ਨਾਮ ਹਿਰਦੈ ਵਸਾਏ।
ਸਤਿਗੁਰਾਂ ਦੀ ਮੱਤ ਦੁਆਰਾ ਗੁਰਮਤਿ ਜਾ ਬਣ ਕੇ ਮਨਮਤ ਨੂੰ ਛੱਡ ਦੇਵੇ, ਨਾਮ ਨੂੰ ਹਿਰਦੇ 'ਚ ਵਸਾਉਣਾ ਕਰੇ।
ਸਾਚੀ ਬਾਣੀ ਹਰ ਗੁਣ ਗਾਏ।
ਮਹਾਰਾਜ ਗੁਰਮਤਿ ਕੀ ਹੈ? ਮਹਾਰਾਜ ਕਹਿੰਦੇ ਸੱਚੀ ਬਾਣੀ ਦੁਆਰਾ ਹਰੀ ਅਕਾਲ ਪੁਰਖ ਦੇ ਗੁਣਾਂ ਨੂੰ ਗਾਉਣਾ ਕਰੇ।
ਤਨ ਮਹਿ ਸਾਚੋ ਗੁਰਮੁਖ ਭਾਉ।
ਇਹ ਸਰੀਰ 'ਚ ਵੀ ਸੱਚੇ ਦਾ ਗੁਰਮੁਖੋ ਪ੍ਰੇਮ ਹੋਣਾ ਚਾਹੀਦਾ ਹੈ। ਸੱਚਾਈ ਹੈ ਸਰੀਰ ਦੇ ਅੰਦਰ, ਅਸੀਂ ਕੁਝ ਨਹੀਂ। ਹਰ ਮੈਂ ਤਨ ਹੈ, ਤਨ ਮੈਂ ਹਰ ਹੈ, ਸਰਬ ਨਿਰੰਤਰ ਸੋਏ ਰੇ। ਕਹਿ ਕਬੀਰ ਰਾਮ ਨਾਮ ਨ ਛੋਡੋ, ਸਹਿਜੇ ਹੋਏ ਸੋ ਹੋਏ ਰੇ। ਕਿਉਂ ਤਨ ਵਿੱਚ ਸੱਚੇ ਦਾ ਗੁਰਮੁਖ ਪ੍ਰੇਮ ਕਰਦੇ ਹੈ ਤਦਾਕਾਰ ਲਗਾਤਾਰ।
ਨਾਮ ਬਿਨਾ ਨਾਹੀ ਨਿਜ ਠਾਉ।
ਨਾਮ ਤੋਂ ਬਿਨਾਂ ਸਰੂਪ ਰੂਪੀ ਥਾਂ ਤੁਰੀਆ ਪਦ ਨਹੀਂ ਕਿਸੇ ਨੂੰ ਪ੍ਰਾਪਤ ਹੋ ਸਕਦਾ ਹੈ।
ਪ੍ਰੇਮ ਪਰਾਇਣ ਪ੍ਰੀਤਮ ਰਾਉ।
ਜਿਹੜੇ ਪ੍ਰੇਮ ਦੇ ਪ੍ਰੈਣ ਰਹਿੰਦੇ ਹੈ, ਉਹਨਾਂ ਦਾ ਰਾਮ ਪ੍ਰਕਾਸ਼ ਰੂਪ ਵਾਹਿਗੁਰੂ ਪਿਆਰਾ ਹੈ। ਹਰ ਵਕਤ ਪ੍ਰੇਮ ਦੇ ਆਸਰੇ ਜਿਹਨੂੰ ਅਚਿਤ ਰਹਿੰਦਾ ਹੈ, ਉਹ ਪ੍ਰੀਤਮ ਰਾਮ ਪ੍ਰਕਾਸ਼ ਰੂਪ ਜੋ ਪ੍ਰੀਤਮ ਰਾਜਾ ਹੈ ਉਹਨਾਂ ਨੂੰ ਪ੍ਰਾਪਤ ਹੁੰਦਾ ਹੈ। ਪ੍ਰੀਤਮ ਗੁਰਾਂ ਦੁਆਰਾ ਜੋ ਪ੍ਰੇਮ ਦੇ ਪ੍ਰੈਣ ਹੋਏ ਹੈ, ਉਹਨਾਂ ਨੂੰ ਪ੍ਰੀਤਮ ਪਰਮੇਸ਼ਰ ਰਾਮ ਪ੍ਰਕਾਸ਼ ਆਇਆ ਹੈ। ਉਹ ਪ੍ਰੀਤਮ ਜੋ ਰਾਜਾ ਹੈ, ਉਹ ਪ੍ਰੇਮ ਦੇ ਪ੍ਰੈਣ ਹੈ। ਜਿਨ੍ਹਾਂ ਦੇ ਅੰਦਰ ਸਾਧ ਕਹੋ ਸੁਣਦੇ ਉਹ ਸਦਾ, ਜਿਨ ਪ੍ਰੇਮ ਕੀਓ ਤਿਨ ਹੀ ਤੋ ਪਾਇਓ। ਜਿਨ੍ਹਾਂ ਨੇ ਵਾਹਿਗੁਰੂ ਦਾ ਪ੍ਰੇਮ ਕੀਤਾ ਉਹਨਾਂ ਦੇ ਆਸਰੇ ਪ੍ਰੇਮ ਦੇ ਵਸ ਹੋ ਜਾਂਦਾ ਮਹਾਰਾਜ ਸਾਹਿਬ।
ਨਦਰ ਕਰੇ ਤਾਂ ਬੂਝੈ ਨਾਉ।
ਇਹ ਜੇ ਗੁਰੂ ਸਾਹਿਬ ਕਿਰਪਾ ਦ੍ਰਿਸ਼ਟੀ ਕਰਨ ਤਾਂ ਪਰਮੇਸ਼ਰ ਪੂਰਬਲੇ ਪੁੰਨਾਂ ਦਾ ਪ੍ਰੇਰਿਆ ਹੋਇਆ ਕਿਰਪਾ ਦ੍ਰਿਸ਼ਟੀ ਕਰੇ ਤਾਂ ਗੁਰਾਂ ਦੀ ਸ਼ਰਨ ਆਉਂਦਾ। ਗੁਰੂ ਸਾਹਿਬ ਜੀ ਕਿਰਪਾ ਦ੍ਰਿਸ਼ਟੀ ਕਰਨ ਤਾਂ ਇਹ ਸਿੱਖ ਮਹਾਰਾਜ ਦੇ ਪਾਸੋਂ ਨਾਮ ਨੂੰ ਬੂਝੇ ਪੁੱਛਣਾ ਕਰੇ, ਤੇ ਫਿਰ ਨਾਮ ਦੁਆਰਾ ਨਾਮੀ ਨੂੰ ਬੁੱਝ ਲੈਂਦਾ ਹੈ, ਜਾਣ ਲੈਂਦਾ ਹੈ।
ਮਾਇਆ ਮੋਹ ਸਰਬ ਜੰਜਾਲਾ।
ਜਿਹੜਾ ਮਾਇਆ ਦਾ ਮੋਹ ਹੈ, ਸਾਰੇ ਜੰਜਾਲ ਬੰਧਨ ਹੀ ਹਨ ਹੇ ਭਾਈ।
ਮਨਮੁਖ ਕੁਚੀਲ ਕੁਛਿਤ ਵਿਕਰਾਲਾ।
ਜਿਹੜੇ ਮਨਮੁਖ ਲੋਕ ਹੈ ਉਹ ਇੰਦਰੀਆਂ ਕਰਕੇ ਵੀ ਕੁਚੀਲ ਅਪਵਿੱਤਰ ਰਹਿੰਦੇ ਹੈ। ਅੱਖਾਂ ਨਾਲ ਬਗਾਨਾ ਰੂਪ ਵੇਖਦੇ ਹੈ, ਕੰਨਾਂ ਨਾਲ ਨਿੰਦਿਆ ਸੁਣਦੇ ਹੈ, ਰਸਨਾ ਦੇ ਨਾਲ ਉਹ ਸਾਧ ਸੰਗਤ ਜੀ ਪਦਾਰਥਾਂ ਦੇ ਰਸਾਂ ਕਸਾਂ ਨੂੰ ਧਰਮ ਤੋਂ ਉਲਟ ਚੀਜ਼ਾਂ ਖਾਂਦੇ ਪੀਂਦੇ ਹੈ। ਇਸ ਪ੍ਰਕਾਰ ਮਨਮੁਖ
ਮਨਮੁਖ ਕੁਚੀਲ ਕੁਛਿਤ ਵਿਕਰਾਲਾ।
ਕਹਿੰਦੇ ਆ, ਮਨਮੁਖ ਜਿਹੜੇ ਹਨ ਕੁਚੀਲ ਇੰਦਰੀਆਂ ਕਰਕੇ ਅਪਵਿੱਤਰ ਹਨਗੇ, ਅਪਵਿੱਤਰ ਕੰਮ ਕਰਦੇ ਹੈ। ਪਰਤ ਰੂਪ ਨਾਲ ਪੇਖੇ ਨੇਤਰ, ਇਹ ਗੁਣ ਨਹੀਂ ਹਨ ਉਹਨਾਂ ਦੇ ਅੰਦਰ। ਅੱਗੇ
ਕੁਛਿਤ ਵਿਕਰਾਲਾ।
ਤੇ ਕੁਛ ਉਹਨਾਂ ਦੀ ਬੁੱਧ ਰੂਪੀ ਜਿਹੜੀ ਧਰਤੀ ਹੈ ਉਹ ਵੀ ਅਪਵਿੱਤਰ ਹੈ। ਬੁੱਧ ਰੂਪੀ ਧਰਤੀ ਵੀ ਅਪਵਿੱਤਰ ਹੋ ਰਹੀ ਹੈ। ਮਿਥਿਆ ਪਦਾਰਥਾਂ ਨੂੰ ਸੱਚੇ ਮੰਨ ਕੇ ਉਹਨਾਂ ਦੇ ਵਿੱਚ ਹਰ ਵਕਤ ਜੁੜੀ ਰਹਿੰਦੀ ਹੈ। ਖੋਟੀ ਮਹਾਰਾਜ ਜੀ ਨੂੰ ਬਚਨ ਕੁਬੁੱਧ ਡੂਮਣੀ ਕੁਦਇਆ ਕਸਾਇਣ ਪਰਨਿੰਦਾ ਘੜਚੂਹੜੀ ਮੁੱਠੀ ਤੋਪ ਚੰਡਾਲ, ਇਸ ਪ੍ਰਕਾਰ ਦੀ ਹਾਲਤ ਹੈ। ਉਹ ਕੁਬੁੱਧੀ ਰੂਪ ਉਹਨਾਂ ਦੀ ਕੁਛ ਖੋਟੀ ਧਰਤੀ ਬਣੀ ਹੋਈ ਹੈ।
ਸਤਿਗੁਰ ਵਿਕਰਾਲਾ।
ਬਕਰਾਲ ਅਤੇ ਸਰੀਰ ਕਰਕੇ ਬਕਰਾਲ ਭਿਆਨਕ ਕੰਮ ਕਰਦੇ ਹਨ।
ਸਤਿਗੁਰ ਸੇਵੇ ਚੂਕੈ ਜੰਜਾਲਾ।
ਜੇ ਸਤਿਗੁਰੂ ਸਾਹਿਬ ਦੀ ਸੇਵਾ ਭਗਤੀ ਕਰੇ ਤਾਂ ਇਹਦੇ ਜੰਜਾਲ ਬੰਧਨ ਚੱਕੇ ਜਾ ਸਕਦੇ ਹੈ।
ਅੰਮ੍ਰਿਤ ਨਾਮ ਸਦਾ ਸੁਖ ਨਾਲਾ।
ਇਹ ਅੰਮ੍ਰਿਤ ਰੂਪ ਨਾਮ ਹੈ ਨਾ ਜਿਹੜਾ, ਇਹ ਸਦਾ ਸੁਖ ਦੇਣ ਵਾਲਾ ਨਾਲ ਹੀ ਹੈ ਹਰ ਇੱਕ ਦੇ। ਇਸ ਦੀ ਪਰਵਾਹ ਨਹੀਂ ਅਸੀਂ ਕਰਦੇ, ਨਾਮ ਦੇ ਨਾਲ ਪਿਆਰ ਨਹੀਂ ਕਰਦੇ। ਹੈ ਤਾਂ ਅੰਮ੍ਰਿਤ ਰੂਪ ਨਾਮ ਸਦਾ ਸੁਖ ਦਾ ਨਾਲਾ ਪ੍ਰਵਾਹ ਹੈ, ਜਿਹੜਾ ਪ੍ਰਵਾਹ ਵਗਣ ਵਾਲਾ ਰਜਵਾਹੇ ਦੀ ਨਹੀਂ ਆਈ। ਇਹ ਸੁਖ ਦਾ ਨਾਲਾ ਹੈ ਜਿਹੜਾ ਅੰਮ੍ਰਿਤ ਨਾਮ ਹੈ ਸਦਾ ਸੁਖ ਦਾ। ਅਤੇ ਅੰਮ੍ਰਿਤ ਨਾਮ ਸਦਾ ਸੁਖ ਨਾਲਾ, ਸਦਾ ਅੰਮ੍ਰਿਤ ਨਾਮ ਨੂੰ ਜਿਹੜੇ ਜਪਦੇ ਆ ਉਹਦੇ ਨਾਲ ਹੀ ਸਾਰੇ ਸੁਖ ਹੈ। ਅੰਮ੍ਰਿਤ ਨਾਮ ਸਦਾ ਸੁਖ ਨਾਲਾ, ਅੰਮ੍ਰਿਤ ਨਾਮ ਜਿਹੜਾ ਸਦਾ ਸੁਖ ਆਲਾ, ਸੁਖਾਂ ਦਾ ਘਰ ਹੋਇਆ ਇਹ।
ਸੋ ਇਸ ਨੂੰ ਪ੍ਰਾਪਤ ਕਰਨਾ ਚਾਹੀਦਾ ਹੈ। ਅੰਮ੍ਰਿਤ ਨਾਮ ਸਦਾ ਸੁਖ ਨਾਲਾ, ਜਿਨ੍ਹਾਂ ਦੇ ਨਾਲ ਹੈ ਨਾ ਅੰਮ੍ਰਿਤ ਨਾਮ, ਉਹਨਾਂ ਨੂੰ ਸਦਾ ਸੁਖ ਹੀ ਸੁਖ ਹੈ।
ਗੁਰਮੁਖ ਬੂਝੈ ਏਕ ਲਿਵ ਲਾਏ।
ਜਿਹੜੇ ਗੁਰਮੁਖ ਇੱਕ ਪਰਮੇਸ਼ਰ ਦੀ ਲਿਵ ਬਿਰਤੀ ਨੂੰ ਲਾ ਕੇ ਬੂਝਾ ਸਮਝ ਲੈਂਦੇ ਹਨ,
ਨਿਜ ਘਰ ਵਾਸੈ ਸਾਚ ਸਮਾਏ।
ਉਹ ਸੱਚ ਸਰੂਪ ਵਿੱਚ ਸਮਾ ਜਾਂਦੇ, ਆਪਣੇ ਤੁਰੀਆ ਪਦ ਰੂਪੀ ਘਰ 'ਚ ਵਸਦੇ ਹਨ। ਸੱਚੇ ਨਾਮ 'ਚ ਸਮਾਉਣ ਵਾਲੇ, ਮਸਤ ਹੋਣ ਵਾਲੇ ਸਰੂਪ ਰੂਪੀ ਘਰ 'ਚ ਵਸਦੇ ਹਨ
ਜੰਮਣ ਜੰਮਣ ਮਰਨਾ ਠਾਕ ਰਹਾਏ।
ਅਤੇ ਨਿਜ ਸਾਧ ਸੰਗਤ ਰੂਪੀ ਘਰ 'ਚ ਪਰਮੇਸ਼ਰ ਵਸਦਾ ਹੈ। ਇਉਂ ਜਾਣ ਕੇ ਸੱਚੇ 'ਚ ਸਮਾ ਜਾਂਦੇ ਹਨ।
ਜੰਮਣ ਮਰਨਾ ਠਾਕ ਰਹਾਏ।
ਉਹ ਜਿਹੜਾ ਜਨਮ ਧਾਰ ਕੇ ਆਉਣਾ ਹੈ, ਮਰਨਾ ਹੈ, ਇਹਨਾਂ ਦੋਹਾਂ ਨੂੰ ਰੋਕ ਰੱਖਿਆ ਉਹਨਾਂ ਗੁਰਮੁਖਾਂ ਨੇ। ਨਾ ਕੋਈ ਜਨਮੈ ਨਾ ਕਿਛ ਮਰੈ, ਆਪਨ ਚਲਤ ਆਪ ਹੀ ਕਰੈ।
ਪੂਰੇ ਗੁਰ ਤੇ ਇਹ ਮਤ ਪਾਏ।
ਇਹ ਪੂਰਨ ਗੁਰਾਂ ਤੋਂ ਭਾਈ ਗੁਰਮਤਿ ਨੂੰ ਪ੍ਰਾਪਤ ਕਰੇ।
ਕਥਨੀ ਕਥੋ ਨਾ ਆਵੈ ਓਰ।
ਬਾਕੀ ਹੋਰ ਜੇ ਕਥਨੀਆਂ ਕਥਾ ਨੂੰ ਕਥਨ ਕਰੀ ਜਾਵਾਂਗੇ, ਨਾ ਆਵੇ ਔਰ, ਉਹਦੀਆਂ ਕਥਾ ਦਾ ਓੜਕ ਨਹੀਂ ਆਉਂਦਾ, ਸਿਰਾ ਨਹੀਂ ਆ ਸਕਦਾ। ਬੇਅੰਤ ਮਹਾਰਾਜ ਦੀਆਂ ਕਥਾ ਹੈ। ਬ੍ਰਹਮਾ ਆਦਿਕ ਵਿਆਸ ਆਦਿਕ 18 ਪੁਰਾਣ ਰਚ ਕੇ ਥੱਕ ਚੁੱਕੇ, 6 ਸ਼ਾਸਤਰ ਰਚਣ ਵਾਲੇ, ਸਿਮਰਤੀਆਂ ਵਾਲੇ, ਓੜਕ ਨਹੀਂ ਆਉਂਦਾ ਮਹਾਰਾਜ ਦੀ ਕਥਾ ਦਾ। ਕਿਉਂ ਕਥਨੀ ਕਥੋ, ਜੇ ਕਥਾ ਨਹੀਂ ਕਥੀ ਜਾਵੋਗੇ ਤਾਂ ਕਥਾ ਦਾ ਹੀ ਓੜਕ ਨਹੀਂ ਆਉਂਦਾ ਮਹਾਰਾਜ ਦੀ, ਇੰਨੀ ਬੇਅੰਤ ਕਥਾ ਹਨ।
ਗੁਰ ਪੁੱਛ ਦੇਖਿਆ ਨਾਹੀ ਦਰ ਹੋਰ।
ਫਿਰ ਮਹਾਰਾਜ ਕਰੀਏ, ਕਹਿੰਦੇ ਗੁਰੂ ਸਾਹਿਬ ਨੂੰ ਪੁੱਛ ਕੇ ਵੇਖਿਆ, ਉਹ ਤੋਂ ਬਿਨਾਂ ਦਰਵਾਜ਼ਾ ਵੀ ਹੋਰ ਕੋਈ ਨਹੀਂ। ਉਹਦੇ ਦਰ ਦੀ ਓਟ ਰੱਖਣੀ ਚਾਹੀਦੀ ਹੈ। ਜਿਸ ਦੀਆਂ ਕਥਾ ਦਾ ਓੜਕ ਨਹੀਂ ਆਉਂਦਾ, ਕਥਨ ਕਰਨ ਵਾਲਿਆਂ ਦਾ ਓੜਕ ਨਹੀਂ। ਜੋ ਕਥਾ ਦੇ ਕਥਨ ਕਰਨ ਵਾਲੇ ਵਿਆਸ ਆਦਿਕ, ਉਹਨਾਂ ਦਾ ਵੀ ਓੜਕ ਨਹੀਂ, ਬੇਅੰਤ ਹੀ ਹਨ। ਤੇ ਜੇ ਗੁਰੂ ਸਾਹਿਬ ਨੂੰ ਪੁੱਛ ਕੇ ਵੇਖਿਆ, ਮਹਾਰਾਜ ਤੋਂ ਬਿਨਾਂ ਹੋਰ ਦਰਵਾਜ਼ਾ ਕੋਈ ਨਹੀਂ, ਸਤਸੰਗਤ ਰੂਪੀ ਉਸਦਾ ਦਰ ਹੈ।
ਦੁਖ ਸੁਖ ਭਾਣੈ ਤਿਸੈ ਰਜਾਏ।
ਅਤੇ ਜਦੋਂ ਦੁੱਖ ਆਵਣੇ ਉਦੋਂ ਬੇਮੁਖ ਨਹੀਂ ਹੋ ਜਾਣਾ ਚਾਹੀਦਾ। ਜਦੋਂ ਸੁੱਖ ਆਵਣੇ ਉਦੋਂ ਵੀ ਬੇਮੁਖ ਹੋ ਕੇ ਗੁਰਛੱਲੇ ਨਹੀਂ ਉਡਾਉਣੇ ਚਾਹੀਦੇ। ਦੁੱਖ ਤੇ ਸੁੱਖ ਉਹਦੇ ਰਜਾ ਵਿੱਚ ਹੈ, ਉਹਦੇ ਭਾਣੇ 'ਚ ਪ੍ਰਸੰਨ ਰਹਿਣਾ ਚਾਹੀਦਾ। ਜਦੋਂ ਸੁੱਖ ਆਵਣੇ ਉਹਦੇ ਭਾਣੇ 'ਚ ਚੱਲ ਕਰਕੇ ਉਲਟ ਨਾ ਕੰਮ ਕਰ ਬੈਠੇ, ਬੱਕਰਿਆਂ ਦੀ ਛੱਤਰਾਂ ਦੇ ਗਲ ਵੱਢ ਦਿਓ, ਬਦਾ ਖੋਲ ਦਿਓ ਹੁਣ ਸ਼ਰਾਬਾਂ ਦੀਆਂ ਬੋਤਲਾਂ, ਇਉਂ ਨਹੀਂ ਕਰਨਾ ਚਾਹੀਦਾ। ਜੋ ਸੁੱਖ ਆਵਣੇ ਉਹਦੇ ਭਾਣੇ 'ਚ ਚੱਲਣਾ, ਰਜਾ ਚੱਲਣਾ ਚਾਹੀਦਾ ਹੈ। ਜੋ ਦੁੱਖ ਆਵਣੇ ਉਦੋਂ ਵੀ ਦੋਸ਼ ਨਹੀਂ ਰੱਬ ਨੂੰ ਦੇਣਾ ਚਾਹੀਦਾ, ਉਹਦੀ ਰਜਾ 'ਚ ਹੀ ਰਹਿਣਾ ਚਾਹੀਦਾ ਹੈ।
ਨਾਨਕ ਨੀਚ ਕਹੈ ਲਿਵ ਲਾਏ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਹ ਆਪਣੇ ਆਪ ਨੂੰ ਨੀਵਾਂ ਕਵੇ ਕਿ ਹੇ ਮਹਾਰਾਜ ਮੈਂ ਬਹੁਤ ਨੀਚ ਗਰੀਬ ਹਾਂ ਤੇ ਮੇਰੇ ਲਿਵ ਲਵਾਉਣਾ ਕਰੋ। ਇਉਂ ਲਿਵ ਲਾ ਕੇ ਬੇਨਤੀ ਕਹੇ ਕਿ ਮੈਂ ਕੁਝ ਵੀ ਨਹੀਂ। ਜੇ ਲਿਵ ਲੱਗ ਜੇ ਹੰਕਾਰ ਨਾ ਕਰੇ, ਮੇਰੀ ਲਿਵ ਲੱਗੀ ਹੋਈ ਹੈ, ਫਿਰ ਵੀ ਆਪਣੇ ਆਪ ਨੂੰ ਨੀਵਾਂ ਹੀ ਕਹੇ। ਇਸ ਪ੍ਰਕਾਰ ਸਤਿਗੁਰੂ ਜੀ ਨੇ ਇਹ ਪਵਿੱਤਰ ਸ੍ਰੀ ਮੁਖਵਾਕ ਵਿੱਚ ਉਪਦੇਸ਼ ਬਖਸ਼ਿਆ ਹੈ।
ਦੁਖ ਸੁਖ ਭਾਣੈ ਤਿਸੈ ਰਜਾਈ, ਨਾਨਕ ਨੀਚ ਕੈ ਲਿਵ ਲਾਏ।
ਕਹੈ ਲਿਵ ਲਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।